ਮੰਮੀ ਜੀ, ਲੰਮੇ ਪਏ ਜੇ? ਏਦਾਂ ਕਰੋ, ਜਾਓ ਪਾਲਕ ਲੈ ਕੇ ਆਓ।
ਪਕੌੜੇ ਕੱਟਣੇ?
ਆਹੋ, ਮੇਰਾ ਇਰਾਦਾ ਪਕੌੜੇ ਬਣਾ ਲੈਂਦੇ ਆ, ਨਾਲ ਮੱਠੀਆਂ ਬਣਾ ਲੈਂਦੇ ਆ।
ਚੱਲ ਫਿਰ ਮੈਂ ਲੈ ਆਉਣੀ ਆ ਪਾਲਕ।
ਆਹੋ, ਤੇ ਮੈਂ ਤੁਹਾਡੇ ਆਉਂਦੇ
ਮੇਰੇ ਆਉਂਦਿਆਂ ਨੂੰ ਵੇਸਣ ਵੂਸਣ ਘੋਲ ਤੂੰ, ਹੈਂ?
ਆਹੋ, ਮੈਂ ਪਿਆਜ਼ ਤੇ ਆਲੂ ਕੱਟਦੀ ਜੇ, ਜਾਓ ਤੁਸੀਂ ਲੈ ਕੇ ਆਓ ਪਾਲਕ।
ਚੱਲ ਕੋਈ ਨਹੀਂ, ਮੈਂ ਲੈ
ਜੇ ਵਿੱਚ ਭੂਕਾਂ ਜਿਹੀਆਂ ਹੋਣਗੀਆਂ ਨਾ, ਉਹ ਵੀ ਲੈ ਆਇਓ ਤੋੜ ਕੇ।
ਚੱਲ ਠੀਕ ਹੈ।
ਹਾਂਜੀ।
ਹਾਏ ਹਾਏ, ਭੈਣ ਜੀ ਤਾਂ ਕੋਈ ਨਹੀਂ, ਫਟਾਫਟ ਛੂਟ ਦਿੱਤੀ, ਭੱਜੀ ਜਾਂਦੀ, ਕਿੱਥੇ ਲੈ ਗਈ ਕਰਦਾ?
ਉਹ ਚੱਲੇ ਸੀ ਉੱਥੇ ਆਪਣੇ ਜਿੱਥੇ ਸਬਜ਼ੀਆਂ ਨੀ ਲਈਆਂ, ਉੱਥੇ ਚੱਲੇ ਸੀਗਾ।
ਤੇ ਮੈਂ ਆਖਣ ਡਈ ਆ ਵੀ ਹੁਣ ਪਨੀਰ ਬਣਾ ਲਓ ਮਾਸਾ ਤੇ ਕੋਈ ਦਾਲ ਸਬਜ਼ੀ ਹੋਰ ਬਣਾਓ, ਹੁਣ ਪ੍ਰਸ਼ਾਦਾ ਨਹੀਂ ਖਵਾ ਲੈਣਾ ਵਹੁਟੀ ਨੂੰ?
ਉਹ ਤੇ ਤੁਹਾਡੀ ਗੱਲ ਤਾਈ ਜੀ ਠੀਕ ਆ, ਉਹ ਤੇ ਚੱਲ ਰੋਟੀ ਤੇ ਜਦੋਂ ਬਣਾਉਣੀ ਬਣਾਉਣੀ, ਹੁਣ ਮੇਰਾ ਇਰਾਦਾ ਵਾ ਏਦਾਂ ਨਾ ਕਰੀਏ, ਪਕੌੜੇ ਤੇ ਮੱਠੀਆਂ ਨਾ ਬਣਾ ਲਈਏ।
ਅੱਛਾ, ਚੱਲ ਆਹ ਤੇ ਚੰਗੀ ਗੱਲ ਕੀਤੀ ਆ, ਪਕੌੜੇ ਮੱਠੀਆਂ ਵਾਲੀ ਤੇ ਵਧੀਆ ਕੀਤੀ ਗੱਲ, ਨਾਲੇ ਤੇਲ ਮਸ਼ਕਾਇਆ ਜਾਊਗਾ, ਅਸੀਂ ਕਿਹੜਾ ਕੁਛ ਕੀਤਾ ਵਾ।
ਉਹ ਤੁਹਾਡੀ ਗੱਲ ਠੀਕ ਆ, ਤੁਹਾਨੂੰ ਤੇ ਆਪਣੇ ਅਨੁਸਾਰ ਨਹੀਂ ਹੈਗੀ ਕਿ ਨਵੀਂ ਸਵੀਂ ਵਹੁਟੀ ਆਈ ਹੈ, ਕੁਝ ਬਣਾ ਕੇ ਤੈਨੂੰ ਖਵਾ ਹੀ ਦਈਏ। ਮੈਂ ਤੇ ਮੰਮੀ ਨੇ ਸਲਾਹ ਕੀਤੀ, ਮੈਂ ਕਿਹਾ ਚੱਲ ਆਪਾਂ ਹੀ ਕੁਛ ਨਾ ਕੁਛ ਬਣਾ ਲੈਂਦੇ ਆ।
ਚੱਲ ਅੱਛਾ ਜੋਤੀ, ਅਕਲ ਕਿਸੇ ਦੇ ਪਿਓ ਦੀ ਨਹੀਂ ਹੁੰਦੀ, ਅਕਲ ਆਪੋਂ ਹੀ ਆ ਜਾਂਦੀ ਹੁੰਦੀ ਆ। ਮੈਨੂੰ ਤਾਂ ਹੁਣ ਤੈਨੂੰ ਪਤਾ ਹੀ ਆ ਵੀ ਨਹੀਂ ਕੋਈ ਸਮਝ ਲੱਗਦੀ, ਕਿੱਥੋਂ ਤੱਕ ਤੁਰੇ ਤੇ ਕਿੱਥੇ ਤੱਕ ਪਹੁੰਚੇ ਆ। ਤੇ ਕੋਈ ਨਹੀਂ, ਹੁਣ ਇੱਥੇ ਹੀ ਰਹਿਣਾ ਮਨਪ੍ਰੀਤ ਨੇ।
ਆਹੋ, ਓਦਾਂ ਵੀ ਜਦੋਂ ਅਸੀਂ ਵੱਖਰੇ ਹੁੰਦੇ ਤੇ ਅਸੀਂ ਸੱਦਣੀ ਸੀ ਮਨਪ੍ਰੀਤ ਤੇ ਸਾਰੇ ਚਾਅ ਚੂ ਕਰਨੇ ਸੀ, ਤੇ ਮੈਂ ਕਿਹਾ ਚੱਲ ਹੁਣ ਇਕੱਠੇ ਹੀ ਆ ਤੇ ਇਸੇ ਬਹਾਨੇ ਨਾਲ ਅਸੀਂ ਵੀ ਖਾ ਲਾਂਗੇ।
ਚੱਲ ਇਹ ਵੀ ਗੱਲ ਠੀਕ ਆ, ਮੈਂ ਤੇਰੇ ਨਾਲ ਚੱਲ ਕਢਾ ਲੈਨੀ ਆ। ਤੇ ਉਹਦਾ ਇਹ ਆ ਵੀ ਉਹਨੇ ਇੱਥੇ ਹੀ ਰਹਿਣਾ ਵਾ, ਸਭ ਕੁਝ ਬਣਾਊਗੀ, ਫੜਾਊਗੀ ਸਾਨੂੰ, ਖਾਣਾ ਹੀ ਆ, ਅਸੀਂ ਕਿਹੜਾ ਉਹਦੇ ਹੱਥ ਫੜ ਲੈਣੇ ਆ। ਜਦੋਂ ਸਾਰਾ ਕੁਝ ਘਰ ਰੱਖਿਆ ਹੋਵੇ ਨਾ ਚੌਂਕੇ 'ਚ, ਤੇ ਨੂੰਹ ਧੀ ਜੋ ਮਰਜ਼ੀ ਬਣਾ ਕੇ ਖਾ ਸਕਦੀ।
ਪਰ ਹੁਣ ਤਾਂ ਅਸੀਂ ਖਵਾਉਣੇ ਆ ਨਾ ਉਹਨੂੰ, ਹੁਣ ਤਾਂ ਸਾਡਾ ਟਾਈਮ ਉਹਨੂੰ ਖਵਾਉਣ ਦਾ, ਉਹ ਤੇ ਜਦੋਂ ਉਹਨੇ ਖਵਾਉਣੇ ਉਦੋਂ ਖਵਾਉਣੇ ਹੀ ਖਵਾਉਣੇ ਆ।
ਜਿਹੜੀਆਂ ਚੱਜ ਦੀਆਂ ਧੀਆਂ ਹੁੰਦੀਆਂ ਨਾ, ਉਹ ਕਹਿ ਦਿੰਦੀਆਂ, ਸਾਥੋਂ ਨਹੀਂ ਬਹਿ ਹੁੰਦਾ, ਸਾਥੋਂ ਅਸੀਂ ਥੱਕ ਗਏ ਆ, ਸਾਨੂੰ ਜੀ ਨਹੀਂ ਕਰਨ ਡਿਆ ਬਹਿਣ ਨੂੰ, ਸਾਨੂੰ ਕੰਮ ਦੱਸੋ ਕੋਈ। ਇਹਨੇ ਕੋਲ ਕੱਲ ਦੀ ਆਣ ਕੇ ਤੇ ਇਹਨੇ ਕੁਸਕੀ ਨਹੀਂ, ਸਵੇਰ ਦੀ ਉੱਠ ਕੇ ਵੀ ਨੀ ਚੌਂਕੇ 'ਚ ਆਈ ਕਿਤੇ।
ਚੱਲ ਕੋਈ ਗੱਲ ਨਹੀਂ ਤਾਈ, ਕੰਮ ਹੀ ਕਰਨਾ ਉਹਨਾਂ ਨੇ, ਸਾਰੀ ਉਮਰ ਕੰਮ ਹੀ ਕਰਨਾ ਵਾ, ਫਿਰ ਕੀ ਆਪੇ ਕਰ ਲੂਗੀ।
ਪਰ ਜਿਹੜਾ ਬੰਦਾ ਸਵੇਰੇ ਉੱਠ ਕੇ ਗੱਲ ਕਰੇ, ਕੋਈ ਸੱਸ ਮਾਂ ਨੂੰ ਸਤਿ ਸ੍ਰੀ ਅਕਾਲ ਬੁਲਾਵੇ ਜਾਂ ਵੀ ਮੰਮੀ ਜੀ ਤੁਸੀਂ ਗੁਰਦੁਆਰੇ ਨਹੀਂ ਜਾਂਦੇ ਜਾਂ ਕਿੱਦਾਂ, ਮੈਂ ਤਾਂ ਸਵਖਤੇ ਹੀ ਹੋ ਆਈ। ਤੇ ਇਹਨੇ ਉੱਠ ਕੇ ਕੋਈ ਗੱਲ ਹੀ ਨਹੀਂ ਬਸ।
ਸੱਸ ਮਾਂ ਗਾੜੀ ਚੰਗੀ ਹੋਵੇ ਤੇ ਫੇਰ ਹੀ ਸਤਿ ਸ਼੍ਰੀ ਅਕਾਲ ਬੁਲਾਵੇ। ਚੱਲ ਆ ਜਾਓ ਫਿਰ।
ਹਾਏ ਹਾਏ, ਆਹ ਕਿੱਦਾਂ ਦੀ ਗੱਲ ਕਰਤੀ ਜੋਤੀ?
ਸਰਦਾਰ ਜੀ, ਉਸ ਦਿਨ ਦੇ ਪੈਸੇ ਦਿਓ ਜਿਸ ਦਿਨ ਰਹਿ ਗਏ।
ਪੈਸੇ ਤੈਨੂੰ ਮੈਂ ਦੇ ਦਿੱਤੇ ਸੀ।
ਨਹੀਂ ਦਿੱਤੇ ਸਰਦਾਰ ਜੀ।
ਦਿੱਤੇ ਸੀ ਯਾਰ ਤੈਨੂੰ।
ਨਹੀਂ ਦੇ, ਫੜਾਏ ਨਹੀਂ ਉਸ ਦਿਨ।
ਨਹੀਂ ਦਿੱਤੇ?
ਨਹੀਂ ਦਿੱਤੇ।
ਲਿਆ ਦਿੰਨਾ ਫਿਰ, ਹੋਰ ਖਵਾ ਦਿੰਨਾ ਵਾ।
ਪੈਸੇ ਦੇ ਦਿਓ ਜੀ।
ਦੇਣਾ ਵਾ, ਹਾਂ, ਖਵਾ ਸਹੀ ਮੈਨੂੰ। ਉਦੋਂ ਤੂੰ ਮਿਰਚ ਬੜੀ ਪਾਈ, ਤਾਂ ਨਹੀਂ ਪੈਸੇ ਦਿੱਤੇ ਮੈਂ।
मिर्च करके पैसे नहीं देते?
ਹੋਰ।
वो मिर्च तो करारे रहते ही हैं।
ਮੈਨੂੰ ਸਵਾਦ ਨਹੀਂ ਨਾ ਲੱਗਦੇ। ਕੀ ਸਵਾਦ ਲੱਗੇ ਫੇਰ ਪੈਸੇ ਦਵਾਂ।
आज स्वाद लगेंगे ਤੈਨੂੰ।
ਤੇ ਤੂੰ ਮੇਰੇ ਨਾਲ 6 ਮਹੀਨੇ ਸੌਦਾ ਮਾਰ, 6 ਮਹੀਨੇ ਲੈ ਪੈਸੇ, ਕਣਕ ਲੈ ਜਾ ਕਰ ਮੇਰੇ ਕੋਲ।
ਕਣਕ?
ਹੂੰ।
ਕਣਕ ਕੀ ਕਰਨਾ ਸਰਦਾਰ ਜੀ?
ਆਟਾ ਪਿਆ ਖਾ ਕਰੀਂਗੇ।
हाँ, आटा इतने वैसे ही बड़ा ही भार होता है इधर।
ਹੂੰ। ਜੇ ਸਵਾਦ ਲੱਗੇ ਫੇਰ ਪੈਸੇ ਦੇਣੇ ਮੈਂ।
ठीक है, स्वाद लगेंगे सरदार जी।
ਪੈਸੇ ਯਾਰ ਹੈ ਨਹੀਂ ਮੇਰੇ ਕੋਲ ਅੱਜ।
आज नहीं है फिर किस दिन होने?
ਫੇਰ ਲੈ ਜੀ ਯਾਰ।
नहीं, दे दो सरदार जी आज।
ਚੱਲ ਮੈਂ ਦਿੰਨਾ।
आज लेके जाना।
ਦਿੰਨਾ, ਇੱਥੇ ਖਲੋ ਜਾ।
ठीक है जी।
ਖਲੋਤਾ ਰਹਿ ਇੱਥੇ। ਦੇਖ ਮੈਨੂੰ। ਆ ਖਾਣੇ ਆ?
ਨਹੀਂ, ਮੈਂ ਨਹੀਂ ਖਾਣੇ।
ਮੈਂ ਲੈ ਗਿਆ ਤੇਰੇ ਵਾਸਤੇ।
ਖਾ ਲਓ ਤੁਸੀਂ ਵੀ, ਲੈ ਕੇ ਆਏ ਆ ਤੇ ਆਪਣੇ ਖਾਣ ਨੂੰ ਲਿਆਂਦੇ ਹੋਣੇ ਆ।
ਫੇਰ ਤੂੰ ਕਹਿਣਾ ਝੂਠੇ ਕਰਤੇ।
ਤੇ ਖਾਦੇ ਤੇ ਹੈਗੇ ਹੀ ਆ ਵਿੱਚੋਂ।
ਇੱਕੇ ਵਾਰ ਹੱਥ ਮਾਰਿਆ ਫਿਰ ਜੇ ਮੈਂ ਹੁਣ ਹੱਥ ਮਾਰਾਂ ਫਿਰ ਝੂਠੇ ਹੋਣੇ ਆ।
सरदार जी, ले आओ पैसे। देते नहीं पैसे यार आज।
ਜੀ ਤੇ ਤੇਰਾ ਕੰਡ ਆ, ਜੇ ਖਾਣੇ ਤੇ ਖਾ ਲਾ ਫਿਰ। ਬੜੇ ਸਵਾਦ ਵਾ।
ਆ ਤੇ ਢਿੱਡ ਤੇ ਨਾਲ ਹੀ ਲੱਗਾ ਵਾ ਢਿੱਡ, ਪੇਕੇ ਤੇ ਨਹੀਂ ਛੱਡ ਆਈ ਮੈਂ।
ਬਹੁਤ ਸਵਾਦ ਬਣਾਏ ਆ।
ਵਾਜਾਂ ਮਾਰਨ ਡਿਆ।
ਉਦਾਂ ਹੋਕਾ ਦੇਣ ਡਿਆ ਹੋਣਾ ਵਾ।
ਜਾਓ ਸੁਣ ਲਓ ਗੱਲ ਕੀ ਕਹਿੰਦਾ।
ਮੈਂ ਗੱਲ ਕੀ ਸੁਣਨੀ ਇਹਦੀ? ਗਲੀ 'ਚ ਹੋਕਾ ਮਾਰਨ ਡਿਆ ਲੋਕਾਂ ਨੂੰ। ਆਪੇ ਚੱਲ ਜਾਣਾ ਹੋਕਾ ਹੋਕਾ ਮਾਰ ਕੇ ਉਹਨੇ। ਛੁਰਾ ਮਾਰ ਲਾ। ਝੂਠ ਖਾਦਾ ਕਹਿੰਦੇ ਪਿਆਰ ਵੱਧਦਾ ਵਾ।
ਫਿਰ ਸਾਰੇ ਤੁਸੀਂ ਖਾ ਲਓ, ਪਿਆਰ ਤੇ ਵਧਣ ਦਾ ਕੋਈ ਚਾਂਸ ਨਹੀਂ ਹੈਗਾ।
ਮੈਂ ਝੂਠ ਤਾਂ ਖਾਣੀ ਜੇ ਪਿਆਰ ਵਧੂਗਾ ਤੇ। ਜੇ ਪਿਆਰ ਹੀ ਵਧਣਾ ਫਿਰ ਮੈਂ ਕਦੋਂ ਖਾਣੇ?
पैसे देते नहीं आज भी है। सरदार जी, पैसे दे जाओ।
ਗੇਟ ਖੜਕਾਉਣ ਡਿਆ ਵਾ।
ਯਾਰ ਸਾਡਾ ਗੇਟ ਪਿੰਡ ਵਿੱਚ, ਹੋਰ ਗੇਟ ਹੈ ਨਹੀਂ ਪਿੰਡ 'ਚ?
ਤੇ ਖੜਕਣ ਆਪਣਾ ਹੀ ਡਿਆ ਵਾ।
ਤਾਂ ਆਪਾਂ ਚੱਲ ਜੂ।
ਪੈਸੇ ਵੀ ਦਿੱਤੇ ਇਹਦੇ।
ਤੂੰ ਦੇ ਆ, ਪੈਸੇ ਦੇਣੇ ਜ਼ਰੂਰੀ ਆ?
ਤੇ ਕਿਉਂ, ਅਗਲੇ ਦੀ ਮਿਹਨਤ ਦੀ ਕਮਾਈ ਆ। ਪੈਸੇ ਹੀ ਕਹਿਣ ਡਿਆ ਵਾ, ਸਰਦਾਰ ਜੀ ਪੈਸੇ ਲਿਆਓ। ਜਾਓ ਪੈਸੇ ਦੇ ਕੇ ਆਓ ਉਹਦੇ।
सरदार जी, पैसे दे जाओ जी। आज भी पैसे नहीं देते, पता नहीं किधर चल गए।
ਪੈਸੇ ਦੇ ਦੇ ਇਹਨਾਂ ਨੂੰ।
ਮਿਹਨਤ ਕਰਨ ਡੇ ਆ।
ਕਬਜ਼ਾ ਕਰਕੇ ਬਹਿ ਗਏ ਪੰਜਾਬ ਤੇ। ਮੇਰੇ ਕੋਲ ਨਹੀਂ ਯਾਰ ਹੁੰਦੇ।
ਤੁਹਾਡੇ ਕੋਲ ਤਾਂ ਕੋਈ ਵੀ ਨਹੀਂ ਯਾਰ ਹੁੰਦਾ। ਆ ਫੜੋ, ਮੈਂ ਨਹੀਂ ਖਾਣੀ।
ਤੇ ਨਾ ਖਾ। ਵੱਡੀ ਤੂੰ ਸੱਚ ਪੁੱਤਰੀ ਆਈ ਤੂੰ।
ਵੀ ਅਗਲਾ ਮਿਹਨਤ ਕਰਨ ਡਿਆ ਵਾ, ਗਲੀ 'ਚ ਤੁਰਿਆ ਫਿਰਨ ਡਿਆ ਤੇ ਪੈਸੇ ਦਓ।
ਤੇ ਮਿਹਨਤ ਕਰੇ, ਆਪਣੇ ਕਰੇ ਹਾਂ ਤੇ ਜਾ ਕੇ ਇੱਥੇ ਲੱਭਾ ਨੂੰ।
ਮਿਹਨਤ ਮਿਹਨਤ ਹੁੰਦੀ ਹੈ, ਜਿੱਥੇ ਮਰਜ਼ੀ ਕਰੇ ਜਾ ਕੇ। ਤੁਸੀਂ ਨਹੀਂ ਜਾ ਕੇ ਬਾਹਰ ਦੇ ਮੁਲਕਾਂ ਦੇ ਵਿੱਚ ਮਿਹਨਤਾਂ ਕਰਦੇ ਤੇ ਪੈਸੇ ਲੈਂਦੇ ਉੱਥੋਂ?
ਅਸੀਂ ਪੈਸੇ ਲਾ ਕੇ ਜਾਂਦੇ ਇੱਥੇ, ਲੱਖਾਂ ਰੁਪਏ ਲਾ ਕੇ ਜਾਂਦੇ।
ਉਹ ਤੇ ਤੁਸੀਂ ਉੱਥੇ ਜਾ ਕੇ ਕਰਦੇ ਆ ਤੇ ਉਹ ਵੀ ਆ ਕੇ ਆਪਣੀ ਮਿਹਨਤ ਕਰਨ ਡੇ।
ਮੈਨੂੰ ਭਾਸ਼ਣ ਨਾ ਦੇ ਪਤਾ। ਜਿਹੜੀ
ਲੋਕਾਂ ਵਾਂਗੂ ਘਰੇ ਬਹਿ ਕੇ ਨਹੀਂ ਨਾ ਠੱਗੀਆਂ ਮਾਰਨ ਡੇ ਪੈਸਿਆਂ ਨੂੰ।
ਠੱਗੀ ਮਾਰੀ ਤਾਂ ਨਹੀਂ ਮੈਂ ਕੋਈ ਜੀ।
ਤੁਹਾਡੀ ਮੈਂ ਗੱਲ ਵੀ ਨਹੀਂ ਕੀਤੀ।
ਝੂਠਾ ਨਾਂ ਲੱਗਦਾ ਮੇਰਾ।
ਗੱਲ ਕੋਈ ਹੋਵੇ ਤੇ ਫੇਰ ਹੀ ਲੱਗਦਾ ਹੁੰਦਾ।
ਨਾ ਤੇ ਤੇਰਾ ਡੈਡੀ ਦਾ ਲੱਗਣ ਡਿਆ ਫੇਰ।
ਚਲੋ ਉਹ ਤੇ ਨਾਂ ਲੱਗਣ ਡਿਆ ਵਾ ਨਾ, ਅਸਲੀਅਤ ਕੀ ਉਹ ਤੇ ਤੁਹਾਨੂੰ ਵੀ ਪਤਾ ਵਾ। ਨਾ ਫੋਟੋਆਂ ਦਾ ਚੱਕਰ ਹੁੰਦਾ ਨਾ ਤੇ ਮਜਬੂਰ ਅਸੀਂ ਇੰਨੇ ਹੋਣਾ ਨਹੀਂ ਸੀਗਾ।
ਮੇਰੇ ਵਰਗਾ ਦਿਆਲੂ ਬੰਦਾ ਲੱਭਣਾ ਨਹੀਂ ਤੁਹਾਨੂੰ। ਜੋ ਅਮਨ ਦਾ ਵਿਆਹ ਰੁਕਿਆ ਨਾ, ਮੈਂ ਵਿਆਹ ਕਰਾਇਆ। ਤੁਹਾਡੇ ਤੇ ਕਤਲ ਦਾ ਕੇਸ ਪਿਆ ਤਾਂ ਵਿਆਹ ਕਰਾਇਆ। ਤੁਸੀਂ ਮੇਰਾ ਧੰਨਵਾਦ ਕਰਨ ਦੀ ਜਗ੍ਹਾ ਸਗੋਂ ਮੈਨੂੰ ਉਲਟਾ
ਅਮਨ ਨਾਲ ਤੇ ਕਰਵਾਇਆ ਹੋਊਗਾ, ਜਿਹੜਾ ਸਾਡੇ ਤੇ ਪਿਆ ਉਹ ਤੁਹਾਡੀ ਵਜ੍ਹਾ ਨਾਲ ਹੀ ਪਿਆ।
ਤੂੰ ਮੇਰੇ ਤੋਂ ਕਿਉਂ ਪਿਆ? ਮੈਂ ਕੋ ਪਾਇਆ ਤੁਹਾਨੂੰ?
ऐसे सरदार दूसरे सरदार का भी नाम बदनाम करते हैं, पैसे नहीं देंदे यार खा के फिर। चल चलिए यार, पैसे नहीं मिलने इत्थों।
ਤੁਹਾਡੇ ਨਾਲ ਨਾ ਸਿਰ ਖਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਗੱਲ ਸੁਣ ਮੇਰੀ, ਝੂਠਾ ਨਾਂ ਨਹੀਂ ਲੱਗਦਾ ਹੁੰਦਾ। ਪੱਦ ਮਾਰਿਆ ਫੇਰ ਬੋ ਆਉਂਦੀ ਹੁੰਦੀ ਆ, ਉਦਾਂ ਨਹੀਂ ਬੋ ਆ ਜਾਂਦੀ।
ਅੱਛਾ, ਇੱਥੇ ਝੂਠਾ ਇਲਜ਼ਾਮ ਨਹੀਂ ਚੱਲਣਾ। ਇੱਥੇ ਤੇ ਮੁਸ਼ਕ ਤੋਂ ਪਤਾ ਲੱਗ ਜਾਣਾ ਵੀ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ।
ਮੈਂ ਉਦਾਹਰਨ ਦਿੱਤੀ ਆ, ਵੇਖੋ ਪੜ੍ਹੀ ਲਿਖੀ। ਹੋਰ ਫੜੇ ਮੂੰਹ। ਹੈ ਸਵਾਦ ਹੀ ਆ। ਆ ਮਾਮਾ ਜਾਣ ਨਹੀਂ ਡਿਆ, ਸਿਰ ਖਪਾਈ ਜਾਣ ਡਿਆ।
ਇੱਥੇ ਮਨਪ੍ਰੀਤ ਬਹਿ ਜਾਊਗੀ ਤੇ ਇੱਥੇ ਮਨਜੋਤ ਬਹਿ ਜਾਊਗਾ, ਆਪਾਂ ਤੇ ਇੱਥੇ ਬਹਿ ਜਾਣਾ। ਜੋਤੀ, ਲੈ ਆ ਪੁੱਤ, ਮੈਂ ਕੁਰਸੀਆਂ ਕਰਸੀਆਂ ਰੱਖਤੀਆਂ ਈ ਓ।
ਹਾਂਜੀ ਤਾਈ ਜੀ, ਆ ਜਾਓ ਤੁਸੀਂ, ਫੜੋ।
ਲਿਆਓ।
ਆ ਫੜੋ। ਮੈਂ ਅਜੇ ਸਵਾਦ ਵੀ ਨਹੀਂ ਵੇਖਿਆ, ਮੈਂ ਪਤਾ ਨਹੀਂ ਕਿੱਦਾਂ ਦੀਆਂ ਬਣੀਆਂ ਜੇ।
ਨਹੀਂ, ਬੜੀਆਂ ਸੋਹਣੀਆਂ ਲੱਗਣ ਡਈਆਂ ਵਾ ਕਿ ਤੂੰ ਚੀਜ਼ ਬਣਾਵੇਂ ਤੇ ਭੈਣੇ ਸਵਾਦ ਨਾ ਹੋਵੇ। ਚੱਲ ਸਗਨ ਹੋ ਗਿਆ, ਤੇਲ ਮੁਸ਼ਕਾਇਆ ਗਿਆ।
ਚੱਲ ਰੱਖ ਲਓ।
ਮੁੜ ਕੇ ਫੇਰ ਮਨਪ੍ਰੀਤ ਨੂੰ ਕੰਮ ਲਾਵਾਂਗੇ ਨਾ।
ਜਦੋਂ ਚੌਂਕੇ ਲਾਵਾਂਗੇ ਨਾ, ਉਦੋਂ ਮਿੱਠਾ ਹੀ ਬਣਵਾਵਾਂਗੇ ਹਨਾ।
ਚੌਂਕੇ ਚੜਾਉਣ ਲੱਗਿਆ ਆਖਾਂਗੇ ਕੜਾਹ ਬਣਾ ਲਾ ਜਾਂ ਕੁਛ ਬਣਾ ਲਾ।
ਹਾਂ, ਨਹੀਂ ਤੇ ਮਿੱਠੇ ਚੌਲ ਖਵਾ ਕੇ।
ਜਾ ਆਵਾਜ਼ ਮਾਰ ਲਿਆ ਮਨਪ੍ਰੀਤ ਨੂੰ।
ਨਹੀਂ ਜੇ ਤੁਸੀਂ ਮਾਰ ਲਿਓ, ਕੋਈ ਗੱਲ ਨਹੀਂ।
ਨਹੀਂ, ਤੂੰ ਮਨਪ੍ਰੀਤ ਨੂੰ ਤਾਂ ਆਵਾਜ਼ ਮਾਰ ਕੇ ਲਿਆ, ਦਰਾਣੀ ਜਠਾਣੀ ਆਓ।
ਚੱਲ ਫਿਰ ਮੈਂ ਲੈ ਕੇ ਆਈ ਜੇ।
ਮਨਜੋਤ ਨੂੰ ਵੀ ਕਹਿ ਦੀ।
ਚੰਗਾ। ਮਨਪ੍ਰੀਤ, ਏਦਾਂ ਕਰ, ਮਨਜੋਤ ਭਾਜੀ ਨੂੰ ਆਵਾਜ਼ ਮਾਰ ਲਿਆ, ਪਕੌੜੇ ਖਾ ਲੈਣਗੇ ਉਹ ਵੀ।
ਉਹ ਲੱਡੂ ਕਰਾਰੇ ਖਾਣ ਡੇ, ਉਹਨਾਂ ਨੇ ਕਿੱਥੋਂ ਖਾਣੇ ਹੋਣੇ ਆ?
ਚੱਲ ਫਿਰ ਆ ਜਾਓ, ਰਹਿਣ ਦੋ, ਕੋਈ ਗੱਲ ਨਹੀਂ। ਵੈਸੇ ਵੀ ਘੱਟ ਹੀ ਖਾਂਦੇ ਆ ਪਕੌੜੇ।
ਆਹੋ, ਫਿਰ ਬਾਅਦ ਚ ਖਾ ਲੈਂਦੇ।
ਤੇ ਮਾਰੀ ਨੀ ਆਵਾਜ਼ ਮਨਜੋਤ ਨੂੰ?
ਉਹ ਕਹਿਣ ਡੇ ਕਿ ਲੱਡੂ ਕਰਾਰੇ ਖਾਣ ਡੇ ਆ। ਮੈਂ ਚੱਲ ਰਹਿਣ ਦੋ ਫਿਰ, ਕੋਈ ਗੱਲ ਨਹੀਂ, ਬਾਅਦ ਚ ਖਾ ਲੈਣਗੇ, ਰੱਖ ਦਾਂਗੇ।
ਨਹੀਂ, ਲੱਡੂ ਕਰਾਰੇ ਖਾਣ ਡੇ ਤਾਂ ਕੀ ਆ, ਮੈਂ ਆਵਾਜ਼ ਮਾਰਦੀ ਆ ਆਵਾਜ਼। ਹੁਣ ਸਾਰੇ ਜਾਣੇ ਬਹਿ ਕੇ ਖਾਈਏ, ਕਿੰਨੇ ਕੁ ਜਾਣੇ ਆ ਅੱਗੇ ਹੀ ਜੋਤੀ?
ਮੈਂ ਤਾਂ ਨਹੀਂ ਤਾਈ, ਰਹਿਣ ਦੋ, ਆਪੇ ਬਾਅਦ ਵਿੱਚ ਖਾ ਲੈਣਗੇ।
ਨਹੀਂ ਨਹੀਂ ਭੈਣਾ, ਮੇਰਾ ਮੁੰਡਾ ਵੀ ਲਾਗੇ ਬਹਿ ਕੇ ਖਾਊਗਾ।
ਚੱਲ ਫਿਰ ਤੁਸੀਂ ਖਾਓ। ਖਾ ਲਓ, ਤੁਹਾਡੇ ਵਾਸਤੇ ਸਪੈਸ਼ਲ ਬਣਾਏ ਆ ਮੈਂ। ਖਾ ਕੇ ਨਾਲ ਦੱਸੋ ਮੈਨੂੰ ਕਿੱਦਾਂ ਦੇ ਬਣੇ ਆ।
ਸਵਾਦ ਬਣੀ ਆ ਦੀਦੀ।
ਮੈਨੂੰ ਪਤਾ ਕਿੰਨਾ ਚਾਅ ਸੀਗਾ ਤੇਰੇ ਆਉਣ ਦਾ।
ਬਹੁਤ ਸਵਾਦ।
ਮਨਜੋਤ।
ਹਾਂ ਮਾਤਾ।
ਪਕੌੜੇ ਮੱਠੀਆਂ ਕੱਢੇ ਆ ਤੇ ਸਜਾਇਆ ਸਭ ਕੁਝ ਖਾਣ ਵਾਸਤੇ, ਤੇ ਤੂੰ ਕਿਉਂ ਨਹੀਂ ਆਉਂਦਾ ਖਾਣ ਵਾਸਤੇ ਗਾਂਹ?
ਮਾਤਾ, ਉਹਨੂੰ ਖਾਣ ਦੇ। ਜੇ ਮੈਂ ਚੱਲ ਗਿਆ ਨਾ, ਉਹਨੇ ਮੂੰਹ ਬਣਾਈ ਨਾ ਮੇਰਾ ਵੇਖ ਵੇਖ ਕੇ, ਉਹਨੇ ਫੇਰ ਨਹੀਂ ਖਾਣੇ।
ਤੂੰ ਉਹਦੇ ਸਾਹਮਣੇ ਹੋ ਕੇ ਨਾ ਬਵੀਂ, ਸਾਈਡ ਤੇ ਹੋ ਕੇ ਬਹਿ ਜੀਂ। ਹੁਣ ਉਹਨੇ ਮੂੰਹ ਬਣਾਉਣਾ ਤੇ ਮੁੜ ਕੇ ਉਹਨੇ ਕਿਹੜਾ ਕਿਤੇ ਚੱਲ ਜਾਣਾ ਵਾ, ਰਹਿਣਾ ਤਾਂ ਉਹਨੇ ਘਰੇ ਹੀ ਆ ਨਾ। ਐਦਾਂ ਪਿਆਰ ਵਧੂਗਾ, ਲਾਗੇ ਹੋ ਕੇ ਬਹੋ ਉਹਦੇ। ਹਾਂ, ਵੇਖ ਲਾ, ਜੋਤੀ ਤੇ ਉਹ ਗੱਲਾਂ ਕਰਨ ਡਈਆਂ ਸੀ ਮੂੰਹ ਜੋੜ ਜੋੜ ਕੇ। ਉੱਠ ਲੋ ਤਾਂ, ਇਹ ਨਾ ਹੋਵੇ ਹੁਣ ਤੋਂ ਹੀ ਸਿਖਾਲਣ ਡੈ ਪਏ ਤੇ ਸਾਡਾ ਪਰਦਾ ਫਾਸ਼ ਹੋਵੇ ਸਾਰਾ ਕੁਝ ਫੇਰ। ਆ ਜਾ ਗਾਂਹ।
ਉਹ ਨਹੀਂ ਪਰਦਾ ਫਾਸ਼ ਹੁੰਦਾ, ਜੋਤੀ ਨੂੰ ਮੈਂ ਡਰ ਇਦਾਂ ਦਾ ਪਾਉਂਗਾ ਜੇ ਥਰ ਥਰ ਕੰਬੂਗੀ।
ਪਹਿਲਾਂ ਮੈਨੂੰ ਦੱਸ।
ਹਾਂਜੀ।
ਤੂੰ ਚੁੱਪ ਚੁੱਪ ਕਿਉਂ ਰਹਿਨੀ ਮਨਪ੍ਰੀਤ?
ਬਸ ਦੀਦੀ ਇਦਾਂ ਹੀ, ਮੈਨੂੰ ਹੁੰਦਾ ਵਾ ਰਿਸ਼ਤੇ ਕਿੱਦਾਂ ਬਦਲ ਗਏ ਆ। ਵੇਲਾ ਅਮਨ ਹੀਗੀ ਤੋਰੀ, ਮੈਨੂੰ ਥੋੜਾ ਪਤਾ ਸੀਗਾ ਕਿ ਇਹੋ ਜਗ੍ਹਾ ਤੇ ਮੈਂ ਆਉਣਾ ਵਾ। ਮੈਨੂੰ ਪਤਾ ਨਹੀਂ ਕਿਉਂ ਬੜਾ ਹੀ ਅਜੀਬ ਜਿਹਾ ਫੀਲ ਹੁੰਦਾ ਰਹਿੰਦਾ ਵਾ।
ਏਦਾਂ ਨਾ ਸੋਚਿਆ ਕਰ ਪਾਗਲੇ, ਜ਼ਿੰਦਗੀ ਦਾ ਥੋੜੀ ਪਤਾ ਹੁੰਦਾ ਕਿਹੜੇ ਮੋੜ ਤੇ ਆਣ ਕੇ ਉਹਨੇ ਖਲੋ ਜਾਣਾ ਵਾ। ਬਾਕੀ ਮੇਰੀ ਗੱਲ ਸੁਣ, ਜੋ ਹੋ ਗਿਆ ਨਾ ਸੋ ਹੋ ਗਿਆ ਵਾ, ਪਹਿਲਾਂ ਦੀ ਗੱਲਾਂ ਜਿਹੜੀਆਂ ਚੇਤੇ ਨਾ ਕਰਿਆ ਕਰ। ਕੁਝ ਨਹੀਂ ਹੁੰਦਾ, ਕੀ ਪਤਾ ਆਨੇ ਬਹਾਨੇ ਇੱਥੇ ਨਹੀਂ ਤੇ ਆਉਣਾ, ਜਿਹਦੇ ਕਰਕੇ ਸਾਰਾ ਕੁਝ ਹੋਇਆ ਵਾ ਅਮਨ ਦੇ ਨਾਲ।
ਕਹਿ ਤੇ ਦਿੰਦੇ ਆ ਦੀਦੀ, ਮੈਨੂੰ ਹੁੰਦਾ ਵਾ ਕਾਸ਼ ਕਿਤੇ ਉਹਦਾ ਪਹਿਲਾ ਰਿਸ਼ਤਾ ਨਾ ਟੁੱਟਦਾ, ਉੱਥੇ ਉਹ ਚਲ ਜਾਂਦੀ ਤੇ ਸ਼ਾਇਦ ਅੱਜ ਉਹ ਜੀਂਦਿਆਂ 'ਚ ਹੀ ਹੁੰਦੀ।
ਆਹੋ, ਉਹ ਤੇ ਤੈਨੂੰ ਪਤਾ ਹੀ ਆ ਉਦੋਂ ਕਿਹੜੀ ਕੰਡੀਸ਼ਨ ਵਿੱਚ ਸੀ ਉਹ, ਤੇ ਜਿਹਦੇ ਕਰਕੇ ਮੰਨੇ ਭਾਜੀ ਦਾ ਰਿਸ਼ਤਾ ਹੋਇਆ ਸੀਗਾ। ਤੇ ਚਲੋ ਹੁਣ ਉਹ ਇਦਾਂ ਹੋ ਗਈ ਤੇ ਚਲੋ ਆਨੇ ਬਹਾਨੇ ਤੇਰੀ ਗੱਲ ਬਣ ਗਈ ਇੱਧਰ।
ਆਹ ਸਾਰੇ ਸੰਜੋਗਾਂ ਦੀਆਂ ਗੱਲਾਂ ਹੁੰਦੀਆਂ।
ਬਸ ਕਿਸਮਤ ਦੀਆਂ ਖੇਡਾਂ ਵਾ, ਇਹਦੇ ਵਿੱਚ ਕੋਈ ਇਦਾਂ ਦਾ ਕੁਝ ਨਹੀਂ ਹੈਗਾ। ਕੀ ਕਹਿੰਦੇ ਹੁੰਦੇ, ਚੱਕਰ ਹਨਾ ਚੱਲ ਜਾਂਦਾ ਜਦੋਂ ਪਤਾ ਨਹੀਂ ਲੱਗਦਾ ਬੰਦੇ ਦਾ।
ਪਰ ਦੀਦੀ ਫਿਰ ਵੀ ਹਨਾ ਮੇਰਾ ਰਿਸ਼ਤਾ ਹੋਰ ਹੀ ਉਹਨਾਂ ਨਾਲ, ਹੁਣ ਉਹਨੂੰ
ਤੂੰ ਨਾ ਕੁਛ ਸੋਚਿਆ ਕਰ। ਸਮਝਦੀ ਆ ਮੈਂ ਕਿ ਚਲੋ ਪਹਿਲਾਂ ਜੀਜਾ ਸੀਗਾ ਤੇ ਚਲੋ ਹੁਣ ਜੀਜੇ ਦਾ ਤੁਹਾਨੂੰ ਪਤਾ ਕਿ ਆਪਣਾ ਹਨਾ ਉਹ ਹੋ ਗਿਆ ਵਾ, ਕੀ ਕਹਿੰਦੇ ਜੀਵਨ ਸਾਥੀ ਬਣ ਗਿਆ ਵਾ। ਦੁੱਖ ਤੇ ਹੁੰਦਾ ਹੀ ਆ, ਪਰ ਹੁਣ ਕੀ ਕੀਤਾ ਜਾਵੇ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਆ। ਤੂੰ ਐਵੇਂ ਟੈਨਸ਼ਨ ਨਾ ਲਿਆ ਕਰ ਜ਼ਿਆਦਾ, ਚੰਗਾ?
ਹਾਂਜੀ।
ਆ ਤੂੰ ਖਾ ਪਕੌੜੇ, ਕੋਈ ਗੱਲ ਨਹੀਂ। ਅਬੋ ਖਾਓ ਮੰਮੀ, ਤੁਸੀਂ ਵੀ ਲਵੋ।
ਕੋਈ
ਮੈਂ ਚਾਹ ਪਾਉਣੀ ਆ, ਤੁਸੀਂ ਖਾਓ। ਜਿੰਨਾ ਜ਼ਿਆਦਾ ਸੋਚੇਂਗੀ ਓਨਾ ਹੀ ਉਹੀ ਗੱਲ ਕੰਮ ਖਰਾਬ ਹੋਣਾ ਵਾ।
ਮਨਜੋਤ, ਮੂੰਹ ਜੋੜ ਜੋੜ ਕੇ ਗੱਲਾਂ ਕਰਨ ਡਈਆਂ ਈ ਜੋਤੀ ਤੇ ਮਨਪ੍ਰੀਤ। ਉਹਨੇ ਕੁਛ ਨਾ ਕੁਛ ਸਿਖਾਲ ਦੇਣਾ ਈ ਤੇ ਸਾਡਾ ਪਰਦਾ ਫਾਸ ਹੋ ਜਾਣਾ ਈ ਫੇਰ।
ਉਹ ਇੰਨਾ ਨਹੀਂ ਡਰੀਦਾ ਹੁੰਦਾ ਮੰਮੀ, ਅਸੀਂ 24 ਘੰਟੇ ਉਹਦੇ ਨਾਲ ਬੱਝੇ ਰਹਿਣਾ ਵਾ।
ਹਾਏ ਰੱਬਾ।
ਜਾ ਤੂੰ ਜਾ ਖਾ, ਮੈਂ ਵਾਧੂ ਖਾ ਲੂੰਗਾ।
ਗਾਂਹ ਆ ਜਾ, ਖਾ ਲਾ ਹੁਣ ਤੂੰ ਵੀ ਨਾਲ ਲੱਗਦੇ ਖਾ ਲਾ।
ਮੈਂ ਖਾ ਲੂੰਗਾ ਬਾਅਦ ਚ।
ਹੁਣ ਨਹੀਂ ਆਉਣਾ?
ਨਹੀਂ, ਮੈਂ ਨਹੀਂ ਆਉਣਾ।
ਕੱਖ ਨਹੀਂ ਹਾਲ, ਮੇਰੇ ਆਖੇ ਕਿਸੇ ਨੇ ਵੀ ਨਹੀਂ ਲੱਗਣਾ ਲੱਗਦਾ।
ਮਾਤਾ ਤਾਂ ਐਵੇਂ ਡਰੀ ਜਾਂਦੀ ਨਾਲ ਡਰਾਈ ਜਾਂਦੀ ਹੈ। ਲੈ 24 ਘੰਟੇ ਆਪਾਂ ਨਾਲ ਬੱਝੇ ਰਹਿਣਾ ਉਹਦੇ, ਜੇ ਚੁੱਕਣਾ ਦੇਣੀ ਉਹ ਦੇ ਦੇਣੀ ਹੁੰਦੀ ਆ।
ਮਨਪ੍ਰੀਤ, ਆ ਜਿਹੜੇ ਏਅਰਿੰਗ ਨਾ ਹੁਣ ਲਾ ਤੇ, ਕਿੰਨੇ ਦਿਨਾਂ ਤੋਂ ਪਾਏ ਆ?
ਦੀਦੀ ਹੋਰ ਕੋਈ ਹੈ ਹੀ ਨਹੀਂ ਆ।
ਬਹਿ ਜਾ ਤਾਈ।
ਆਇਆ ਨੀ ਗਾ ਭੈਣਾ, ਸੱਚੀ ਆਂਦਾ ਮੈਂ ਨਹੀਂ ਖਾਣੇ ਪਕੌੜੇ। ਕੀ ਆਏ ਰਿੰਗ ਨੂੰ ਹੋਇਆ?
ਕਿੰਨੇ ਦਿਨਾਂ ਦੇ ਮਨਪ੍ਰੀਤ ਨੂੰ ਉਹੀ ਰਿੰਗ ਪਾਏ ਆ ਤੇ ਕੋਈ ਆ ਜਾਂਦਾ ਵਾ ਬੰਦਾ, ਉਹ ਕੀ ਗੱਲ ਤੁਹਾਨੂੰ ਲਿਆ ਕੇ ਨੀ ਦੇ ਸਕਦੇ ਤੁਸੀਂ ਹੁਣ ਨਵੇਂ? ਬਾਜ਼ਾਰ ਜਾਵੋ ਤੇ ਉਹਦੇ ਵਾਸਤੇ ਏਅਰਿੰਗ ਲੈ ਕੇ ਆਓ ਨਵੇਂ।
ਜੋਤੀ।
ਇਹੋ ਤਾਂ ਤਾਈ ਚਾਰ ਦਿਨ ਪਾਉਂਦੇ ਆ ਉਹਦੇ, ਵੰਨ ਸਵੰਨੇ ਲਿਆ ਲਿਆ ਕੇ ਦਵੋ ਪਾਵੇ।
ਵਹੁਟੀ ਸਾਹਮਣੇ ਨਾ ਇਦਾਂ ਗੱਲਾਂ ਕਰ।
ਬਸ ਏਦਾਂ ਕਰਕੇ ਨਾ ਚੁੱਪ ਕਰਾ ਦਿਆ ਕਰੋ ਮੈਨੂੰ।
ਚੱਲੇ ਆ। ਚੁੱਪ ਨਾ ਕਰਾ ਦਿਆ ਕਰੋ। ਹੁਣ ਚੱਲੇ ਤੇ ਹੈਗੇ ਸੀ ਮੈਂ ਤੇ ਮਨਜੋਤ, ਤੇ ਮੈਂ ਕਿਹਾ ਚੱਲ ਰੋਟੀ ਪਾਣੀ ਖਾ ਕੇ ਨਾਲੇ ਇਹ ਖਾ ਲੂਗੀ ਤੇ ਨਾਲੇ ਅਸੀਂ ਖਾ ਲਾਂਗੇ ਤੇ ਜਾਣੇ ਮਾਂ ਪੁੱਤ। ਜਿਹੜੀ ਜਿਹੜੀ ਵੀ ਚੀਜ਼ ਲਿਆਉਣੀ, ਕੋਈ ਸੈੱਟ ਲਿਆਉਣਾ ਵਾ, ਕੋਈ ਕੱਲੇ ਟੋਪਸ, ਮੈਨੂੰ ਵੀ ਬਥੇਰੀ ਰੀਝ ਵਾ ਚੀਜ਼ਾਂ ਦੀ। ਮੈਂ ਤੇ ਕਿਤੇ ਪਹਿਲਾਂ ਹੀ ਲਿਆ ਲਿਆ ਕੇ ਰੱਖੀਆਂ ਸੀ ਤੇ ਉਹ ਹੁਣ ਤੈਨੂੰ ਪਤਾ ਜਿੱਧਰ ਗਈਆਂ ਬੇੜੀਆਂ ਤੇ ਉੱਧਰ ਗਏ ਮਲਾਹ। ਹੁਣ ਤੇ ਹੱਥ ਪੱਲੇ ਕੋਈ ਚੀਜ਼ ਨਹੀਂ ਰਹਿ ਗਈ।
ਸੂਟਾਂ ਨਾਲ ਦੇ ਲਿਆਇਓ ਤੇ ਨਾ ਲਿਆਓ ਥੋੜੇ ਮਹਿੰਗੇ ਲਿਆਇਓ, ਸਸਤੇ ਨਾ ਲੈ ਕੇ ਆਇਓ।
ਉਹੋ ਹੀ ਲੈਣ ਜਾਣਾ ਵਾ ਨਾ, ਤੇ ਗੱਲ ਤਾਂ ਉੱਥੇ ਰਹਿ ਗਈ ਵੀ ਰੋਟੀ ਪਾਣੀ ਦੀ, ਤੇ ਹੁਣ ਤੁਸੀਂ ਕੱਢ ਲਏ ਪਕੌੜੇ, ਹੁਣ ਅਸੀਂ ਕਿਹਾ ਖਾ ਕੇ ਜਾਂਦੇ ਆ। ਖਾ ਲਾ ਮਨਪ੍ਰੀਤ।
ਖਾ ਲਓ ਤੁਸੀਂ।
ਹੁਣ ਤੇ ਵੰਨ ਸਵੰਨੀਆਂ ਚੀਜ਼ਾਂ ਵਾਧੂ ਸਭ ਕੁਝ ਵਾ। ਉਹ ਤੇ ਹੁਣ ਟਾਈਮ ਦੀ ਗੱਲ, ਸਾਨੂੰ ਟਾਈਮ ਨਹੀਂ ਮਿਲਿਆ। ਤੈਨੂੰ ਵੀ ਪਤਾ ਘੜੀ ਚ ਹੁੰਦੀ ਤੇ ਸਾਰੇ ਕੰਮ ਹੋਏ ਆ।
ਚੀਜ਼ਾਂ ਦੇ ਤੇ ਮੈਂ ਢੇਰ ਲਾ ਦੂੰ ਟੋਪਸਾਂ ਸੈੱਟਾਂ ਦੇ, ਮੇਰੀ ਨਹੁੰ ਨਾਲੋਂ ਕਿਤੇ ਚੀਜ਼ਾਂ ਮਹਿੰਗੀਆਂ ਵਾ?
ਜਿੰਨੇ ਮਰਜ਼ੀ ਬਿਜ਼ੀ ਹੋਈ ਨਾ, ਜਦੋਂ ਕੋਈ ਚੀਜ਼ ਲਿਆ ਕੇ ਦੇਣੀ ਹੋਵੇ ਨਾ ਨੂੰਹ ਧੀ ਨੂੰ, ਟਾਈਮ ਨਿਕਲ ਜਾਂਦਾ ਆਪੇ।
ਨੀ ਭੈਣਾ, ਹੁਣ ਚੱਲੇ ਆ, ਹੁਣ ਦਿਨ ਚੜਿਆ, ਦੁਕਾਨਾਂ 10 ਵਜੇ ਤੋਂ ਬਾਅਦ ਖੁੱਲਣੀਆਂ ਵਾ।
ਦੁਕਾਨਾਂ ਤਾਂ ਖੁੱਲ ਜਾਂਦੀਆਂ ਟਾਈਮ ਨਾਲ ਹੀ।
ਚੱਲ ਚੰਗਾ, ਤੂੰ ਵੀ ਦਰਾਣੀ ਜਠਾਣੀ ਲੱਗਦੀ ਆ, ਤੂੰ ਹੀ ਲਿਆ ਦਿੰਦੀ ਓ ਫਿਰ, ਤੂੰ ਹੀ ਆਪਣੇ ਕੱਢ ਕੱਢ ਕੇ ਦੋ ਚਾਰ ਦੇ ਦਿੰਦੀ ਓ ਵੀ ਲੈ ਦੀਦੀ ਆਹ ਪਾ ਲਾ ਜਾਂ ਮਨਪ੍ਰੀਤ ਆਹ ਪਾ ਲਾ। ਐਮਰਜੈਂਸੀ ਤੇਰੇ ਕੋਲ ਮੰਗਿਆ ਸੀ ਨਾ ਸੈੱਟ, ਉਦੋਂ ਤੇ ਮਰ ਚੱਲੀ ਹਾਂ ਦੇਣ ਲੱਗਿਆ।
ਤਾਈ ਟੱਕੀ ਦਾ ਅੱਗੇ ਮੈਂ ਹੀ ਦਿੱਤਾ ਨਾ, ਉਹੀ ਪਾਇਆ ਮਨਪ੍ਰੀਤ ਨੇ।
ਤਾਂ ਸੁਣਾਉਣੀ ਆ ਵਾਰੀ ਵਾਰੀ ਵੀ ਆਹ ਕਿਉਂ ਪਾਇਆ ਤੇ ਆਹ ਕਿਉਂ ਪਾਇਆ।
ਬਾਕੀ ਇਹ ਗੱਲ ਆ ਕਿ ਮੈਂ ਪਤਾ ਕਿਉਂ ਨਹੀਂ ਦਿੰਦੀ ਚੀਜ਼, ਮੈਂ ਨਹੀਂ ਕਿ ਚੱਲ ਮੇਰੇ ਲੱਥੀਆਂ ਪੁਰਾਣੀਆਂ ਚੀਜ਼ਾਂ ਵਾ ਤੇ ਉਹੀ ਪਾਉਣੀਆਂ ਨਵੀਂ ਸਵੀਂ ਨੂੰ, ਉਹ ਇੰਨੇ ਇੰਨੇ ਚਿਰਾਂ ਦੀਆਂ ਪਈਆਂ ਨੇ।
ਕੋਈ ਨਹੀਂ, ਉਹਨੂੰ ਵੀ ਲਿਆ ਦੇਣੇ ਸੈੱਟ ਤੇ ਤੈਨੂੰ ਵੀ ਦੋ ਸੈੱਟ ਲਿਆ ਦੂੰਗੀ। ਤੂੰ ਹੀ ਮੈਨੂੰ ਆਪਣੇ ਸੂਟ ਵਿਖਾਲ ਦੇ ਕਿਹੜੇ ਤੇ ਮੈਂ ਉਦਾਂ ਦੇ ਲਿਆ ਦੂੰ ਤੇਰੇ ਵੀ ਨਾਲ ਦੇ ਹੀ। ਦੋਵੇਂ ਜਾਣੀਆਂ ਇੱਕੋ ਜਿਹੇ ਪਾਈ ਫਿਰਿਓ, ਜਦੋਂ ਕਿਤੇ ਬਾਹਰ ਅੰਦਰ ਜਾਓਗੇ ਲੋਕਾਂ ਨੇ ਕਹਿਣਾ ਵਾ ਦਰਾਣੀ ਜਠਾਣੀ ਨੇ ਇੱਕੋ ਜਿਹੇ ਪਾਏ ਆ, ਸੋਹਣੇ ਲੱਗਦੇ ਆ।
ਤੁਹਾਡੇ ਵਰਗੀਆਂ ਨੇ ਬਾਅਦ ਵਿੱਚ ਸੜਨਾ ਵਾ।
ਹਾਏ ਹਾਏ, ਕਿਹੜੀ ਗੱਲੋਂ? ਮਨਪ੍ਰੀਤ, ਤੂੰ ਇਹਦੀਆਂ ਗੱਲਾਂ ਦਾ ਨਾ ਅਸਰ ਕਰੀਂ, ਇਹ ਐਵੇਂ ਕਮਲੀਆਂ ਜਿਹੀਆਂ ਮਾਰਦੀ ਰਹਿੰਦੀ ਹੁੰਦੀ ਆ। ਏਦਾਂ ਦੀ ਨੋਕ ਝੋਕ ਚੱਲਦੀ ਰਹਿੰਦੀ ਸਾਡੀ ਪੁੱਤ। ਪਰ ਇਹ ਮੱਤਾਂ ਨਾ ਤੂੰ ਲੱਲੀ ਚੰਗਾ, ਸੋਹਣੇ ਕੰਮ ਕਰਨੇ ਤੂੰ, ਆਪੇ ਲੋਕੀ ਜੋਤੀ ਨੂੰ ਕਹਿਣਗੇ।
ਆਹੋ, ਜੋਤੀ ਮਾੜੀ ਹੈ ਨਾ, ਜੋਤੀ ਨੂੰ ਕਹਿਣਗੇ। ਹਾਂਜੀ।
ਚੁੱਕੋ ਹੁਣ ਤੁਸੀਂ ਤੇ ਰੋਟੀ ਪਾਣੀ ਦਾ ਕਰੋ ਜੁਗਾੜਮੈਂਟ, ਤੇ ਮੈਂ ਤੇ ਜਾਈਏ ਮਨਜੋਤ ਸਮਾਨ ਲੈ ਆਈਏ ਸਾਰਾ ਸੈੱਟ ਸੁੱਟ ਤੁਹਾਡੇ। ਤੇ ਤੂੰ ਹੁਣ ਮੈਨੂੰ ਦੱਸ ਵੀ ਕੋਈ ਚੌਂਕੇ ਦਾ ਸਮਾਨ ਲਿਆਉਣ ਵਾਲਾ ਤੇ ਮੈਨੂੰ ਦੱਸ ਦੇ।
ਸੌਦਾ ਤਾਈ ਲਗਭਗ ਸਾਰਾ ਹੀ ਹੈਗਾ ਵਾ।
ਅੱਛਾ।
ਤੇ ਬਾਕੀ ਜੇ ਕੁਝ ਰਹਿੰਦੀ ਹੋਊ ਨਾ ਚੀਜ਼ ਤਾਂ ਮੈਂ ਫੋਨ ਤੇ ਦੱਸ ਦੂੰਗੀ।
ਆਹੋ, ਫੋਨ ਤੇ ਦੱਸ ਦੇ ਜਾਂ ਲਿਖ ਕੇ ਪਰਚੀ ਪਾ ਦੀਂ ਫਿਰ, ਹੈਂ?
ਹਾਂ, ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਚੱਲ ਠੀਕ ਆ ਫਿਰ, ਹੈਂ? ਚੰਗਾ।
ਤੇ ਬਾਕੀ ਮੇਰੀ ਗੱਲ ਸੁਣੋ ਤਾਈ ਜੀ, ਏਦਾਂ ਕਰੋ ਤੁਸੀਂ
ਹਾਏ ਹਾਏ ਨੀ ਭੈਣਾ, ਤੂੰ ਮਗਰੋਂ ਹੀ ਆਵਾਜ਼ ਮਾਰਦੀ, ਹੁਣ ਤੇ ਜੁੱਤੀ ਲਾਹਵਾਂ ਮੈਂ ਇੱਕ ਵਾਰ।
ਹਾਲੇ ਕਿਹੜਾ ਤੁਸੀਂ ਮੋਟਰਸਾਈਕਲ ਤੇ ਬਹਿ ਗਏ ਸੀ ਪਿੱਛੇ। ਜੁੱਤੀ ਤੁਸੀਂ ਲੱਗ ਗਏ ਸੀ ਤੁਸੀਂ।
ਇਹੋ ਹੀ ਤੇ ਆਵਾਜ਼ ਹੁੰਦੀ ਜਦੋਂ ਉੱਠ ਕੇ ਤੁਰੀਏ, ਕਿਸੇ ਨੂੰ ਮਗਰੋਂ ਆਵਾਜ਼ ਮਾਰਨੀ। ਹੁਣ ਜੁੱਤੀ ਲਾਹੂੰਗੀ, ਪੈਰ ਝਾੜੂੰਗੀ, ਪਾਣੀ ਘੁੱਟ ਪੀਊਂਗੀ ਤੇ ਫੇਰ ਤੁਰਨਾ।
ਵਿਚਾਰਾ ਹੁੰਦੀਆਂ, ਹੋਰ ਨਹੀਂ ਹੁੰਦੀਆਂ।
ਹਾਂ, ਦੱਸ ਕੀ ਕੰਨ ਚ ਵਾਲਾ ਪਾਉਣਾ ਹੁਣ ਮੈਨੂੰ?
ਮੈਂ ਤੇ ਇਹੋ ਕਹਿਣ ਲੱਗੀ ਸੀਗਾ ਕਿ ਤੁਸੀਂ ਨਾ ਜਾਓ, ਏਦਾਂ ਕਰੋ ਮਨਪ੍ਰੀਤ ਤੇ ਮੰਨੇ ਭਾਜੀ ਨੂੰ ਭੇਜ ਦਿਓ।
ਸਹੀ ਗੱਲ ਵਾ, ਸਹੀ ਗੱਲ ਵਾ।
ਮਨ ਪਸੰਦ ਦਾ ਜਿਹੜਾ ਸਮਾਨ ਲਿਆਉਣਾ ਆਪੇ ਲੈ ਆਵਣਗੇ। ਤੁਹਾਨੂੰ ਕੀ ਪਤਾ ਲੱਗਦਾ ਕੀ ਲਿਆਉਣਾ ਤੇ ਕੀ ਨਹੀਂ ਲਿਆਉਣਾ।
ਮਨਪ੍ਰੀਤ ਜਾਓ, ਤੁਸੀਂ ਚੱਲ ਜਾਓ ਫਿਰ, ਗਈ ਗੱਲ ਜਿਹੜੀ ਨਾ ਬਿਲਕੁਲ ਸਹੀ।
ਮੈਨੂੰ ਪਤਾ ਤੁਹਾਡੇ ਬਾਜ਼ਾਰ ਦਾ, ਤੁਸੀਂ ਜਾ ਕੇ ਤੇ ਵੇਖ ਲਿਓ।
ਹਾਏ ਤੇ ਮਨਜੋਤ ਨੂੰ ਸਾਰਾ ਪਤਾ ਪੁੱਤ, ਸਗੋਂ ਦੋਵੇਂ ਜਾਣੇ ਜਾਓ, ਨਾਲੇ ਕੁਛ ਖਾ ਪੀ ਆਇਓ, ਨਾਲੇ ਘੁੰਮ ਫਿਰ ਆਇਓ।
ਨਹੀਂ, ਹੁਣ ਤੇ ਮੇਰਾ ਰੱਜ ਹੋਇਆ ਵਾ, ਹੁਣ ਨਹੀਂ ਮੈਂ ਜਾਣਾ, ਤੁਸੀਂ ਜਾਓ।
ਨਾਲੇ ਮੇਰੀ ਗੱਲ ਸੁਣ ਬਹੂ, ਤੇਰਾ ਮਨ ਹੋਰ ਦਾ ਹੋਰ ਹੋ ਜਾਊਗਾ।
ਨਹੀਂ, ਕੋਈ ਨਹੀਂ ਦੀਦੀ।
ਹਾਏ, ਮਨ ਨੂੰ ਕੀ ਹੋਇਆ ਵਾ?
ਮੇਰੀ ਮੰਨ ਤੇ ਚੱਲ ਜਾ, ਕੋਈ ਗੱਲ ਨਹੀਂ ਆ।
ਨਹੀਂ, ਮੈਂ ਨਹੀਂ ਜਾਣਾ, ਤੁਸੀਂ ਲੈ ਆਓ।
ਚੱਲ ਠੀਕ ਆ ਫਿਰ, ਚੁੱਕਣਾ ਨਹੀਂ ਦੇਈਦੀਆਂ ਹੁੰਦੀਆਂ।
ਡਰ ਹੀ ਬਹੁਤ ਵਾ।
ਆਹੋ। ਪਤਾ ਨਹੀਂ ਇਹਨਾਂ ਨੂੰ ਇਹੋ ਵਹਿਮ ਹੁੰਦਾ, ਹੋਰ ਮੈਂ ਕੁਛ ਗੱਲ ਕਹਿ ਨਾ ਦੇਵਾਂ। ਦੱਸ ਮੈਂ ਕੀ ਕਹਿਣਾ ਵਾ? ਵੇਖ ਲਾ ਫੇਰ ਜਾਂਦੀ ਜਾਂਦੀ ਗੱਲ ਕਰ ਗਈ, ਚੁੱਕਣਾ ਨਾ ਦੇਵੀਂ ਇਹ, ਚੁੱਕਣਾ ਬਹੁਤ ਆ।
ਚਲੋ ਕੋਈ ਨਹੀਂ ਦੀਦੀ, ਤੁਸੀਂ ਆਹ ਚੁੱਕ ਲਓ ਤੇ ਫਿਰ ਮੈਨੂੰ ਦੱਸ ਦਿਓ ਜੇ ਕੋਈ ਕੰਮ ਹੈ।
ਚੱਲ ਕੋਈ ਨਹੀਂ। ਨਹੀਂ, ਕੰਮ ਤੂੰ ਕੋਈ ਨਹੀਂ ਕਰਨਾ, ਅੰਦਰ ਚੱਲ ਜਾ ਤੂੰ ਬਸ, ਕਰ ਲੈਣੀ ਮੈਂ ਆਪੇ। ਭਾਂਡੇ ਭੁੰਡੇ ਸਾਫ਼ ਕਰਨੇ ਮੈਂ ਕਰ ਲੈਣੀ। ਚੱਲ ਜਾ। ਸੱਸਾਂ ਨੇ ਤੇ ਕਹਿਣਾ ਹੀ ਆ ਕਿ ਨੂੰਹਾਂ ਕੰਮ ਕਰਨ ਤੇ ਅਸੀਂ ਮੰਜੇ ਤੇ ਬਹਿ ਕੇ ਖਾਈਏ। ਹੁਣ ਪਹਿਲੀਆਂ ਗੱਲਾਂ ਗਈਆਂ ਆਈਆਂ ਨੇ, ਹੁਣ ਨਹੀਂ ਇਦਾਂ ਦਾ ਕੋਈ ਸਿਸਟਮ ਹੈਗਾ। ਹੁਣ ਤੇ ਨਾ ਜੋ ਮਰਜ਼ੀ ਹੋ ਜੇ ਤਾਈ, ਤੇਰੇ ਕੋਲ ਕੰਮ ਕਰਾਉਣਾ ਹੀ ਆ, ਵੇਖੀ ਸਹੀ। ਮੰਨਾ ਭਾਜੀ ਵੀ ਕਹਿੰਦਾ ਸੀਗਾ ਨਾ, ਕੇਸ ਚੱਲਦਾ, ਕੇਸ ਚੱਲਦਾ, ਵੇਖੀ ਸਹੀ ਪੁੱਤ, ਤੇਰਾ ਕੇਸ ਕਿੱਧਰ ਨੂੰ ਜਾਂਦਾ ਈ ਹੁਣ। ਮੰਮੀ, ਕਾਲੇ ਚਣੇ ਨਾ ਭੇਂ ਦਾਂ ਮੈਂ ਰਾਤ ਵਾਸਤੇ?
ਰਾਤ ਵਾਸਤੇ?
ਹਾਂਜੀ।
ਹਾਂ, ਚੱਲ ਭਿਉਂਦੇ ਥੋੜੇ ਕੁ ਉਹ ਹੈਂ। ਤੇ ਉਹ ਸੌਦਾ ਸਾਰਾ ਹੈਗਾ ਵਾ?
ਆਹ, ਸੌਦਾ ਤਾਂ ਸਾਰਾ ਹੈਗਾ ਵਾ। ਤੇ ਮੈਨੂੰ ਨਾ ਇੱਕ ਚੀਜ਼ ਦਾ ਲੱਗਣ ਡਿਆ ਜਿੱਦਾਂ ਹੈ ਨਹੀਂ ਆ।
ਤੂੰ ਆਖਣ ਡਈ ਸੀ ਨਾ ਕਾਲੇ ਵੀ ਦੇਗੀ ਮਿਰਚ ਹੈ ਨੀ ਗੀ।
ਆਹੋ ਆਹੋ, ਮੈਂ ਤਾਂ ਹੀ ਸੋਚਣ ਡਈ ਸੀ ਕਿ ਕਿਸੇ ਚੀਜ਼ ਦਾ ਨਾ ਚੇਤਾ ਭੁੱਲਣ ਡਿਆ ਵਾ।
ਆਹੋ।
ਤੇ ਮੇਰੀ ਗੱਲ ਸੁਣੋ, ਮੈਂ ਤਾਈ ਨੂੰ ਕਰਦਾ ਮੈਸੇਜ, ਮੈਨੂੰ ਕਹਿਣ ਵੀ ਡੇ ਸੀ ਕਿ ਜੇ ਕੋਈ ਚੀਜ਼ ਮੰਗਾਉਣ ਵਾਲੀ ਤੇ ਫੋਨ ਕਰਦੀ ਮੈਨੂੰ।
ਆਹ ਚੱਲ ਕਹਿ ਦੇ ਉਹਨੂੰ ਵੀ ਦੇਗੀ ਮਿਰਚ ਲੈ ਆਵੇ।
ਆਹੋ, ਮੈਨੂੰ ਸੁਣਾ ਦੇ ਦਾ, ਫਿਰ ਚੇਤਾ ਭੁੱਲ ਜਾਂਦਾ, ਫਿਰ ਵਿੱਚ ਨਾ ਸਬਜ਼ੀ ਵਿੱਚ ਦੇਗੀ ਮਿਰਚ ਪਾਓ ਤੇ ਵਾ ਸਵਾਦ ਜਿਹੀ ਹੋ ਜਾਂਦੀ ਨਾ, ਰੰਗ ਜਿਹਾ ਵਧੀਆ ਲੱਗਣ ਲੱਗ ਪੈਂਦਾ ਵਾ।
ਹਾਂ, ਇਹ ਤੇ- ਹਾਂ।
ਦੇਗੀ ਮਿਰਚ ਤਾਂ ਹਰ ਸਬਜ਼ੀ 'ਚ ਪੈ ਜਾਂਦੀ ਆ।
ਆਹੋ, ਚੱਲ ਹੁਣ।
ਆਹੋ, ਮੈਂ ਫੋਨ ਲਵਾਂ ਤੇ ਮੈਸੇਜ ਕਰਾਂ ਉਹਨੂੰ।
ਇਹ ਵੀ ਦੋਵੇਂ ਜਾਣੇ ਬਾਜ਼ਾਰ ਗਏ ਆ। ਦੀਦੀ ਹੋਣੀ ਵੀ ਅੰਦਰ ਲੰਮੇ ਪੈ ਗਏ ਆ। ਮੇਰਾ ਤਾਂ ਜੀ ਕਰਨ ਡਿਆ ਨਾ ਇੱਥੋਂ ਮੈਂ ਦੌੜ ਹੀ ਨਾ ਜਾਵਾਂ।